ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਕਾਰ ਵਿਕਾਊ ਆ ਜੀ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਮੋਹਣਾ ਜੀ।
ਸ਼ਹਿਰ?
ਤਪਾ ਮੰਡੀ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਕਿਹੜਾ ਮਾਡਲ ਆ ਵੀਰੇ ਕਾਰ ਆਪਣੀ?
ਇਹ ਦੋ ਹਜ਼ਾਰ ਦੋ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਰੀਜਨਲ ਗੱਡੀ ਹੈ।
ਅੱਛਾ ਜੀ।
ਫਸਟ ਓਨਰ ਹੈ ਜੀ।
ਠੀਕ ਆ।
ਆਪਣੀ ਨਾਂ ਹੈ ਸ਼ੁਰੂ ਤੋਂ ਇਹ, ਕੋਈ ਇਹੋ ਜੀ ਗੱਲ ਨਹੀਂ ਹੈਗੀ, ਕੋਈ ਐਕਸੀਡੈਂਟ ਨਹੀਂ ਹੈਗਾ ਜੀ।
ਠੀਕ ਆ। ਅਹ ਸਾਰੀ ਓਰੀਜਨਲ ਆ?
ਹਾਂ, ਰੀਜਨਲ ਹੈ, ਧੋਣ ਧੂਣ ਵਾਲੀ ਹੈ ਜੀ, ਆਪਾਂ ਨੂੰ ਲੋੜ ਪਈ ਨਹੀਂ ਕਿਤੇ।
ਠੀਕ ਆ।
ਹਾਂਜੀ।
ਖੜੀ ਹੋਈ ਹੈ?
ਖੜੀ ਹੈ ਜੀ ਬਸ।
ਲੋ ਭਰਾ, ਜੇ ਕਿਸੇ ਨੇ ਲੈਣੀ ਆ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਦੋ ਹਜ਼ਾਰ ਦੋ ਮਾਡਲ ਆ, ਬਾਕੀ ਵੱਡੀ ਵੀਡੀਓ ਚੰਗੀ ਤਰ੍ਹਾਂ ਵਿਖਾਈ ਵੀ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈਆਂ ਨੇ ਨਵੀਂ ਕਢਾਈ ਸੀ ਕਾਰ, ਦੋ ਹਜ਼ਾਰ ਦੋ ਮਾਡਲ ਓਰੀਜਨਲ ਆ।
ਦੋ ਮਾਡਲ,
ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਾਕੀ ਵੱਡੀ ਵੀਡੀਓ ਦਿਖਾਈ ਵੀ ਆ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ। ਬਾਈ ਦੇ ਨਾਂ ਕਾਰ ਜੇ ਕਿਸੇ ਨੇ ਮਰੂਤੀ ਲੈਣੀ ਆ, ਬਹੁਤ ਹੀ ਸਾਫ਼ ਆ ਤੇ ਬਾਕੀ ਧੋਣ ਧਾਣ ਵਾਲੀ ਹੈਗੀ ਆ ਭਰਾ।
ਚਿੱਟੀ ਚਿੱਟੀ ਨਿਕਲ ਆਉਂਦੀ ਹੈ ਧੋ ਕੇ ਤਾਂ।
ਠੀਕ ਆ। ਆਪਣੇ ਨਾਮ ਵੀਰੇ?
ਆਪਣੀ ਨਾਂ ਹੈ ਜੀ।
ਠੀਕ ਆ। ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਆ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.